आगे सुख मेरे मीता पाशे आनंद प्रभ कीता आगे सुख मेरे मीता पाशे आनंद प्रभ कीता परमेश्वर बणत बनाई یرے ਡੋਲਤ ਕਤੂ ਨਹੀਂ ਸache sab siyo man manya har sarvatar nirantar janiya raho sab jiya tere dayaala ਆਪਣੇ ਭਗਤ ਕਰੇ ਪਰਤ ਪਾਲਾ ਅਚਰਯ ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮਦੋਤਨਾ ਆਵੇ ਨੇਰੇ कंठ लाए प्रभ राख सतगुर के सच साख गुर पूरे पूरे की दुश्मन मार बडेरे सगले दास क्यों सिमरत दी ਪ੍ਰਭ ਸਗਲੇ ਥਾਨ ਵਸਾਈ ਸੁਖ ਸਦੈ ਫਿਰ ਆਈ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਈ ਆਗੇ ਸੁਖ ਮੇਰੇ ਮੀਤਾ ਪਾਸ਼ੇ ਅਨੰਦ ਪ੍ਰਭ ਕੀਤਾ ਅਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਦ ਬਣਾਈ ਫੇਰ ਢੋਲਤ ਕਤ ਹੋ ਨਹੀਂ ਸਾਚੇ ਸਭ ਸੋ ਮਨ ਮੰਨਿਆ ਰ ਸਰਬਤਰ ਨਰੰਤਰ ਜਾਨਿਆ ਰਹਾਉ ਸਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ pert ਪਾਲਾ ਅਚਾਰਜ ਤੇਰੀ ਵਡਿਆਈ ਨਾ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮ ਦੋਤਨਾ ਆਵੇ ਨੇਰੇ ਕਾਂਠ ਲਾਏ ਪ੍ਰਭ ਰਾਖੈ ਸਾਧਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੁਸ਼ਮਣ ਮਾਰ ਵਡੇਰੇ ਸਗਲੇ ਦਾਸ ਕਿਉਂ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਦਿ ਫਿਰ ਆਏ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਏ ਆਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਆਗੇ ਸੁਖ ਮੇਰੇ ਮੀਤਾ ਸ਼ੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਦ ਬਣਾਈ ਫਿਰ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਰ ਸਰਬਤਰ ਨਰੰਤਰ ਜਾਣਿਆ ਰਹਾਓ ਸਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ pert ਪਾਲਾ ਅਚਾਰਜ ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲਨ ਨਰਾਇਣ ਮੇਰੇ ਜਮ ਦੋਤਨਾ ਆਵੇ ਨੀਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਸ਼ਮਨ ਮਾਰ ਵਡੇਰੇ ਸਗਲੇ ਦਾਸ ਕਿਉਂ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਦਿ ਫਿਰ ਆਈ ਨਾਨਕ ਪ੍ਰਭ ਸਰਨਾਏ jana sagale rog mataye aage sukh mere mita paashe anand prab kita aage sukh mere mita paashe anand prab kita ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਰ ਸਰਬਤਰ ਨਰੰਤਰ ਜਾਣਿਆ ਰਹਾਉ ਸਾਬ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ pert ਪਾਲਾ ਅਚਾਰਜ ਤੇਰੀ ਵਡਿਆਈ ਤੇਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਯਾਮਾ ਦੋਤਨਾ ਆਵੇ ਨੇਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੋਸ਼ਮਨ ਮਾਰ ਵਡੇ ਸਗਲੇ ਦਾਸ ਕਿਉ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਈ ਸੁਖ ਸਦਿ ਫਿਰ ਆਈ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਈ आगे सुख मेरे मीता पाशे आनंद प्रभ कीता आगे सुख मेरे मीता पाशे आनंद प्रभ कीता परमेश्वर बणत बनाई फेर ਸਾਚੇ ਸਬ ਸੋ ਮਨ ਮੰਨਿਆ ਹਰ ਸਰਬਤਰ ਨਰੰਤਰ ਜਾਣਿਆ ਰਹਾਓ ਸਬ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ ਪਰਤ ਪਾਲਾ ਆਚਾਰਜ ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮ ਦੋਤਨਾ ਆਵੇਂ ਨਿਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੋਸ਼ਮਨ ਮਾਰ ਵਡੇਰੇ ਸਗਲੇ ਦਾਸ ਕਿਉ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਦੈ ਫਿਰ ਆਏ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਈ ਅਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਅਗੇ ਸੁਖ ਮੇਰੇ ਮੀਤਾ पाशे आनंद प्रभु कीता परमेश्वर बणत बनाई फिर डोलत कतहु नाही साचे सब स्यों मन मानिया हार सर्वत्र निरंतर जानिया ਰਹਾਉ ਸਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ pert ਪਾਲਾ ਅਚਾਰਜ ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲਨ ਨਰਾਇਣ ਮੇਰੇ ਜਮ ਦੋਤਨਾ ਆਵੇ ਨੀਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ಮಾರಡೇರೆ ಸಗಲೆ ದಸ ಕ್ಯೂ ಸಿಮರ್ತ ರಹ ಪ್ರಭ ಸಗಲೆ ಥಾನ ವಸ ಸದೇ ಆಯ ನಾನಕ ಪ್ರಭ ಸರಾಯ jana sagale rog mataye aage sukh mere mita paashe anand prab kita aage sukh mere mita paashe anand prab kita ਪਰਮੇਸ਼ਰ ਬਣਦ ਬਣਾਈ ਫਿਰ ਢੋਲਤ ਕਤਹੂ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਾਰ ਸਰਬਤਰ ਨਰੰਤਰ ਜਾਣਿਆ ਰਹਾਉ ਸਬ ਜੀਆਂ ਤੇਰੇ ਦਿਆਲਾ ਆਪਣੇ ਭਗਤ ਕਰੇ pert ਪਾਲਾ ਅਚਾਰਜ ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮਾ ਦੋਤਨਾ ਆਵੇ ਨੇਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੋਸ਼ਮਨ ਮਾਰ ਵਡੇਰੇ ਸਗਲੇ ਦਾਸ ਕਿਉਂ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਈ ਸੁਖ ਸਦਿ ਫਿਰ ਆਈ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਧ ਮਟਾਈ आगे सुख मेरे मीता पाशे आनंद प्रभु कीता आगे सुख मेरे मीता पाशे आनंद प्रभु कीता परमेश्वर बणत बनाई फिर डोलत ਕਹਤੋ ਨਹੀਂ ਸਾਚੇ ਸਭ ਸੋ ਮਨ ਮੰਨਿਆ ਹਰ ਸਰਬਤਰ ਨਿਰੰਤਰ ਜਾਣਿਆ ਰਹਾਉ ਸਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ ਪਰਤ ਪਾਲਾ ਅਚਰ्य ਤੇਰੀ ਵਡਿਆਈ ਤੈਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮ ਦੋਤਨਾ ਆਵੇ ਨਿਰੇ कंठ लाए प्रभ राख सतगुर के सच साख गोर पूरे पूरे की दुश्मन मार बडेरे सगले दास क्यों सिमरत दी रहाओ ਪਰਬ ਸਗਲੇ ਥਾਨ ਵਸਾਈ ਸੁਖ ਸਦਿ ਫਿਰ ਆਈ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਈ ਆਗੇ ਸੁਖ ਮੇਰੇ ਮੀਤਾ ਪਾਸ਼ੇ ਅਨੰਦ ਪ੍ਰਭ ਕੀਤਾ ਅਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਦ ਬਣਾਈ ਫੇਰ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਰ ਸਰਬਤਰ ਨਰੰਤਰ ਜਾਨਿਆ ਰਹਾਉ ਸਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ ਪਰਤ ਪਾਲਾ ਅਚਾਰਜ ਤੇਰੀ ਵਡਿਆਈ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮ ਦੋਤਨਾ ਆਵੇ ਨਿਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੁਸ਼ਮਣ ਮਾਰ ਵਢੇਰੇ ਸਗਲੇ ਦਾਸ ਕਿਉ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਏ ਸੁਖ ਸਦਿ ਫਿਰ ਆਈ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਏ ਆਗੇ ਸੁਖ ਮੇਰੇ ਮੀਤਾ ਪਾਸ਼ੇ ਅਨੰਦ ਪ੍ਰਭ ਕੀਤਾ ਆਗੇ ਸੁਖ ਮੇਰੇ ਮੀਤਾ ਸ਼ੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਈ ਫੇਰ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਾਰ ਸਰਬਤਰ ਨਰੰਤਰ ਜਾਣਿਆ ਰਹਾਓ ਸਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ pert ਪਾਲਾ ਅਚਰ्य ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲਨ ਰਾਇਨ ਮੇਰੇ ਜਮ ਦੋਤਨਾ ਆਵੇ ਨੀਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੋਸ਼ਮਨ ਮਾਰ ਵਡੇਰੇ ਸਗਲੇ ਦਾਸ ਕਿਉਂ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਈ ਸੁਖ ਸਦਿ ਫਿਰ ਆਈ ਨਾਨਕ ਪ੍ਰਭ ਸਰਨਾਏ ਯਾਨਾ ਸਗਲੇ ਰੋਧ ਮਟਾਈ ਆਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਆਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਦ ਬਣਾਈ ਫਿਰ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਰ ਸਰਬਤਰ ਨਰੰਤਰ ਜਾਣਿਆ ਰਹਾਉ ਸਾਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ ਪਰਤ ਪਾਲਾ ਅਚਾਰਜ ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮਾ ਦੋਤਨਾ ਆਵੇ ਨੇਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੋਸ਼ਮਨ ਮਾਰ ਵਡੇਰੇ सगले दास क्यों सिमरत देते रहाऊ प्रभ सगले थान वसाई सुख सद फिर आई नानक प्रभ सरनाए जन सगले रोग मिटाई ਅਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਅਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਦ ਬਣਾਈ ਪਿਰੇ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਰ ਸਰਬਤਰ ਨਰੰਤਰ ਜਾਣਿਆ ਰਹਾਉ ਸਬ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ ਪਰਤ ਪਾਲਾ ਅਚਾਰਜ ਤੇਰੀ ਵਡਿਆਈ ਤਿਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮ ਦੋਤਨਾ ਆਵੇ ਨੇਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੋਸ਼ਮਣ ਮਾਰ ਵਢੇਰੇ ਸਗਲੇ ਦਾਸ ਕਿਉ ਸਿਮਰਤ ਦੇਤੇ ਰਹਾਉ ਪਰਬ ਸਗਲੇ ਥਾਨ ਵਸਾਈ ਸੁਖ ਸਦਿ ਫਿਰ ਆਈ ਨਾਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਈ ਆਗੇ ਸੁਖ ਮੇਰੇ ਮੀਤਾ ਪਾਸ਼ੇ ਅਨੰਦ ਪ੍ਰਭ ਕੀਤਾ ਅਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਈ ਫੇਰ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਰਹ ਸਰਬਤਰ ਨਰੰਤਰ ਜਾਨਿਆ ਰਹਾਉ ਸਭ ਜੀਆ ਤੇਰੇ ਦਿਆਲਾ ਆਪਣੇ ਭਗਤ ਕਰੇ ਪਰਤ ਪਾਲਾ ਅਚਾਰ્ય ਤੇਰੀ ਵਡਿਆਈ ਤਿੰਨ ਨਾਨਕ ਨਾਮ ਤੇ ਆਈ ਨਾਲ ਨਰਾਇਣ ਮੇਰੇ ਜਮ ਦੋਤਨਾ ਆਵੇ ਨੇਰੇ ਕਾਂਠ ਲਾਏ ਪ੍ਰਭ ਰਾਖੈ ਸਤਗੁਰ ਕੇ ਸੱਚ ਸਾਖੈ ਗੁਰ ਪੂਰੇ ਪੂਰੇ ਕੀਤੇ ਦੋਸ਼ਮਨ ਮਾਰ ਵਡੇਰੇ ਸਗਲੇ ਦਾਸ ਕਿਉਂ ਸਿਮਰਤ ਦੇਤੇ ਰਹਾਉ ਪ੍ਰਭ ਸਗਲੇ ਥਾਨ ਵਸਾਈ ਸੁਖ ਸਦਿ ਫਿਰ ਆਈ ਆਨਕ ਪ੍ਰਭ ਸਰਨਾਏ ਜਨ ਸਗਲੇ ਰੋਗ ਮਟਾਈ ਅਾਗੇ ਸੁਖ ਮੇਰੇ ਮੀਤਾ ਪਾਸ਼ੇ ਆਨੰਦ ਪ੍ਰਭ ਕੀਤਾ ਅਾਗੇ ਸੁਖ ਮੇਰੇ ਮੀਤਾ ਵਾਸੀ ਆਨੰਦ ਪ੍ਰਭ ਕੀਤਾ ਪਰਮੇਸ਼ਰ ਬੰਦ ਬਣਾਈ ਫਿਰ ਡੋਲਤ ਕਤ ਹੋ ਨਹੀਂ ਸਾਚੇ ਸਬ ਸੋ ਮਨ ਮੰਨਿਆ ਹਰ ਸਰਬਤਰ ਨਰੰਤਰ ਜਾਣਿਆ